ਹਾਂਜੀ ਵੀਰ ਜੀ, ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਸਹਾਰੀ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਆ ਸਾਡੇ ਵੀਰ ਜੀ ਮਾਤਰ ਕਿਸਾਨ ਨੇ, ਇਹਨਾਂ ਨੇ ਤੂੜੀ ਦੀ ਸੌ ਕੁ ਟਰਾਲੀ ਸੀ, ਪੈਲੀ ਘੱਟ ਇਹਦੇ ਕੋਲ ਦੋ ਕੁ ਕਿੱਲੇ ਪੈਲੀ ਸਾਰੀ ਤੇ ਬਾਕੀ ਨਾਰ ਮੁੱਲ ਲਿਆ, ਰੀਪਰ ਹੀ ਇਹਦੇ ਕੋਲ ਵਿਚਾਰੇ ਕੋਲੋਂ।
ਅੱਛਾ ਜੀ।
ਤੇ ਇਧਰੋਂ ਬੰਗਮਣੀ ਵੱਲੋਂ ਆਈ ਅੱਗ।
ਅੱਛਾ ਜੀ।
ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਉਹ ਸਾਰੀ ਦੀ ਸਾਰੀ ਤੂੜੀ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ ਹੈ। ਫਾਇਰ ਬ੍ਰਿਗੇਡ ਵੀ ਆਈ ਆ ਮੌਕੇ ਤੇ ਹੀ।
ਕਰਨਾ ਚਾਹੁੰਦੇ ਹੋ? ਹਾਂਜੀ। ਹਾਂਜੀ।
ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਤਰ ਕਿਸਾਨ ਆ ਤੇ ਇਹਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ।
ਵੀ ਇਹੋ ਹੀ ਹੋਈ ਹੈ ਜੀ ਗੱਲ, ਬੰਗਵਣੀ ਵੱਲੋਂ ਅੱਗ ਆਈ ਆ।
ਹਾਂਜੀ।
ਤੇ ਅਸੀਂ ਪ- ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਸ਼ੈੱਡ ਨੂੰ ਅੱਗ ਲੱਗੀ ਆ ਤੇ ਸੌ, ਇੱਕ ਸੌ ਦਸ ਹੁਣ, ਇੱਕ ਸੌ ਵੀਹ ਟਰਾਲੀਆਂ ਹੁਣ ਇੱਥੇ ਕੀ ਆ।
ਤੇ ਨਾੜ ਮੁੱਲ ਲਿਆ ਸੀ ਜੀ?
ਨਾੜ ਮੁੱਲ ਲਿਆ ਸੀ।
ਸਾਰੀ ਲੂਸ ਗਈ ਹੈ ਜੀ?
ਸਾਰੀ ਲੁਕ ਗਈ।
ਕੀ?
ਗਰੀਬ ਦੀ ਕੋਈ ਸਹਾਇਤਾ ਕਰੀ ਜਾਏ ਜੋ ਵੀ ਦੇ ਦੇਣ।
ਤੇ ਹੁਣ ਬ-
ਥੋੜੀ ਹੁਣ ਕਿਤੇ ਕਿਸੇ ਰਿਸ਼ਤੇਦਾਰ ਕੋਈ ਮੰਗਣੀ ਪੈਣੀ ਹੈ, ਚਾਹੇ ਕਿਤੇ ਮੁੱਲ ਲੈਣੀ ਪਵੇ ਇੱਕ ਦੋ।
ਆਪਾਂ ਵੀਹਾਂ ਪੰਜੀਆਂ ਮਿੰਟਾਂ 'ਚ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਵਾ, ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਹੈ ਪ੍ਰਦੀਪ ਕੁਮਾਰ। ਤੇ ਮੌਕੇ ਤੇ ਆਪਾਂ ਪਹੁੰਚ ਗਏ ਆ, ਗੱਡੀਆਂ ਆਪਾਂ ਲਾ ਰਹੇ ਆ, ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ। ਅੱਗ ਬਹੁਤ ਜ਼ਿਆਦਾ ਵਾ, ਨੁਕਸਾਨ ਬਹੁਤ ਹੋ ਗਿਆ।
ਸਾਰਾ ਨੁਕਸਾਨ ਹੋ ਗਿਆ।
ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ?
ਇਹ ਜੀ ਵਾਦੀ ਹੈ ਜੀ।
ਉਹ ਬਹੁਤ ਨੁਕਸਾਨ ਹੋ ਜੀ।
ਆਪਾਂ ਵੀਹ ਪੰਜੀ ਮਿੰਟਾਂ 'ਚ ਭਾਜੀ ਪਹੁੰਚ ਗਏ ਸੀ, ਜਿੰਨੀ ਜਲਦੀ ਆ ਸਕਦੇ ਸੀ ਆ ਗਏ।